ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਰੂ ਕਰਦੇ ਹਾਂ ਭਾਜੀ ਆਪਾਂ।
ਠੀਕ ਹੈ ਜੀ।
ਆਸਾ ਘਰ ਗਿਆਰ੍ਹਵਾਂ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਟੂਆ ਭੇਖ ਦਿਖਾਵੈ ਬਹੁ ਬਿਧ ਜੈਸਾ ਹੈ ਉਹ ਤੈਸਾ ਰੇ। ਅਨਿਕ ਜੋਨ ਭਰਮਿਓ ਭਰਮ ਭੀਤਰ ਸੁਕੈ ਨਾਹੀ ਪਰਵੇਸਾ ਰੇ। ਸਾਜਣ ਸੰਤ ਹਮਾਰੇ ਮੀਤਾ ਬਿਨ ਹਰ ਹਰ ਅਨੀਤਾ ਰੇ। ਸਾਧ ਸੰਗ ਮਿਲ ਹਰ ਗੁਣ ਗਾਏ ਇਹ ਨਾ ਇਹ ਜਨਮ ਪਦਾਰਥ ਜੀਤਾ ਰੇ। ਰਹਾਉ। ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ ਕਹੋ ਕਵਨ ਬਿਧ ਤਰੀਐ ਰੇ। ਘੂਮਣ ਘੇਰ ਅਗਾਹ ਗਾਖਰੀ ਗੁਰ ਸ਼ਬਦੀ ਪਾਰ ਉਤਰੀਐ ਰੇ। ਖੋਜਤ ਖੋਜਤ ਵਿਚਾਰਿਓ ਤਤ ਨਾਨਕ ਇਹ ਜਾਣਾ ਰੇ। ਸਿਮਰਤ ਨਾਮ ਨਿਧਾਨ ਨਿਰਮੋਲਕ ਮਨ ਮਾਣਕ ਪਤੀਆਨਾ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰੋ ਭਾਜੀ ਸ਼ੁਰੂ।
ਹਾਂਜੀ। ਆਸਾ ਘਰ ਗਿਆਰ੍ਹਵਾਂ ਮਹਿਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਨਟੂਆ ਭੇਖ ਦਿਖਾਵੈ ਬਹੁ ਵਿਧ, ਜੈਸਾ ਹੈ ਉਹ ਤੈਸਾ ਰੇ। ਅਨਕ ਜੋਨ ਭਰਮਿਓ ਭਰਮ ਭੀਤਰ, ਸੁਖੈ ਨਹੀਂ ਪਰਵੇਸਾ ਰੇ। ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਅਨੀਤਾ ਰੇ। ਸਾਧ ਸੰਗ ਮਿਲ ਹਰ ਗੁਣ ਗਾਏ, ਇਹੋ ਜਨਮ ਪਦਾਰਥ ਜੀਤਾ ਰੇ। ਰਹਾਉ। ਪੰਚਮ ਪਾਤਸ਼ਾਹ ਇਸ ਆਸਾ ਰਾਗ ਦੇ ਵਿੱਚ ਜੋ ਆਪਾਂ ਲੜੀਵਾਰ ਕਰਦੇ ਆ ਰਹੇ ਹਾਂ, ਗਿਆਰ੍ਹਵੇਂ ਘਰ ਦੇ ਵਿੱਚ ਗਾਉਣ ਦੀ ਹਦਾਇਤ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਜੋ ਸਾਰੀ ਸ੍ਰਿਸ਼ਟੀ ਹੁਕਮ ਦੇ ਅਨੁਸਾਰ ਚੱਲ ਰਹੀ ਹੈ, ਇੱਕ ਹੁਕਮ ਦੇ ਅਨੁਸਾਰ ਹੀ ਚੱਲ ਰਹੀ ਹੈ। ਇਹ ਸਾਰੀ ਸ੍ਰਿਸ਼ਟੀ ਦੇ ਵਿੱਚ ਜਿੰਨੇ ਵੀ ਜੋ ਸਰੂਪ ਦੇ ਵਿੱਚ ਜੀਵ ਆਏ ਨੇ ਸਰੀਰ ਧਾਰਨ ਕਰਕੇ, ਉਹ ਸਤਿਗੁਰ ਸੱਚ ਦੇ ਨਾਲ ਜੋ ਵੀ ਸਤਿਗੁਰਾਂ ਨੇ ਸੱਚ ਦਾ ਉਪਦੇਸ਼ ਸਾਨੂੰ ਸਮਝਾਇਆ ਹੈ ਗੁਰਪ੍ਰਸਾਦ ਦੁਆਰਾ, ਤੇ ਗਿਆਨ ਦਾ ਸਾਨੂੰ ਸੋਝੀ ਦਿੱਤੀ ਹੈ, ਪ੍ਰਸਾਦ ਬਖਸ਼ਿਆ, ਇਹਦੇ ਨਾਲ ਆਪਾਂ ਰਲ ਮਿਲ ਕੇ ਸਾਰੇ ਸਮਝ ਰਹੇ ਹਾਂ। ਜਿਸ ਤਰ੍ਹਾਂ ਪੰਚਮ ਪਾਤਸ਼ਾਹ ਸਤਿਗੁਰਾਂ ਨੇ ਸਾਨੂੰ ਇਸ ਗਿਆਨ ਇਸ ਸ਼ਬਦ ਦੇ ਵਿੱਚ ਸੋਝੀ ਦੇ ਰਹੇ ਨੇ ਕਿ ਕਿਸ ਤਰ੍ਹਾਂ ਸੰਸਾਰ ਦੇ ਵਿੱਚ ਆਪਣੇ ਆਪਣੇ ਹੁਕਮ ਅਨੁਸਾਰ ਖੇਲ ਖੇਲ ਰਹੇ ਨੇ। ਨਟੂਆ ਭੇਖ ਦਿਖਾਵੇ ਬਹੁ ਬਿਧ, ਜੈਸਾ ਹੈ ਉਹ ਤੈਸਾ ਰੇ। ਨਟੂਆ ਜਿਸ ਤਰ੍ਹਾਂ ਜਿਵੇਂ ਕਹਿੰਦੇ ਬਾਜੀਗਰ ਇੱਕ ਬਾਜੀ ਪਾਈ, ਸਭ ਖਲਕ ਤਮਾਸ਼ੇ ਆਈ। ਸਾਰੀ ਜਿਹੜੀ ਖਲਕ ਹੈ ਉਹ ਆਪਣਾ ਆਪਣਾ ਖੇਡ ਖੇਡ ਰਹੀ ਹੈ। ਅਨੇਕਾਂ ਤਰ੍ਹਾਂ ਦੇ ਭੇਖ ਹੈ, ਕੋਈ ਕੋਈ ਪੇਸ਼ਾ ਕਰ ਰਿਹਾ, ਕੋਈ ਕੋਈ ਪੇਸ਼ਾ ਕਰ ਰਿਹਾ। ਇਸ ਤਰ੍ਹਾਂ ਜਿਵੇਂ ਇੱਕ ਬਹਿਰੂਪੀਏ ਵੀ ਉਹਦੇ ਅੰਦਰ ਕੁਝ ਹੋਰ ਹੁੰਦਾ ਤੇ ਬਾਹਰ ਦਿਖਾਵਾ ਕੁਝ ਹੋਰ ਹੁੰਦਾ। ਆਪਾਂ ਘਰਾਂ ਦੇ ਵਿੱਚ ਆਮ ਤੁਰੇ ਫਿਰੇ ਇੱਥੇ ਦੇਖਦੇ ਹਾਂ, ਕਦੇ ਉਹ ਰਿੱਛ ਦਾ ਰੂਪ ਬਣ ਕੇ ਆ ਜਾਂਦਾ, ਕਦੇ ਉਹ ਰਾਜੇ ਦਾ ਰੂਪ ਬਣ ਕੇ ਆ ਜਾਂਦਾ, ਕਦੇ ਕੋਈ ਰੂਪ ਬਣਦਾ, ਅਲੱਗ-ਅਲੱਗ ਭੇਖ ਧਾਰਨ ਕੀਤੇ ਹੋਏ ਹੁੰਦੇ। ਕਿਉਂ ਭੇਖ ਦੇ ਨਾਲ ਜਦੋਂ ਜੁੜੇ ਹੋਏ ਆ ਤਾਂ ਉਹ ਖੇਡ ਹੀ ਖੇਡ ਰਹੇ ਆ, ਝੂਠਾ ਖੇਡ ਖੇਡ ਰਹੇ ਆ। ਅੰਦਰ ਸਾਡੇ ਕੁਝ ਹੋਰ ਹੈ ਤੇ ਬਾਹਰ ਅਸੀਂ ਝੂਠ ਦੇ ਦਿਖਾਵੇ ਦੇ ਨਾਲ ਜਿਹੜੇ ਜੁੜ ਕੇ ਅਲੱਗ-ਅਲੱਗ ਤਰ੍ਹਾਂ ਦੇ ਵਣਜ ਕਰ ਰਹੇ ਹਾਂ, ਤਮਾਸ਼ੇ ਕਰ ਰਹੇ ਹਾਂ। ਇਹ ਸੰਸਾਰ ਸੰਸਾਰ ਦੀ ਸੱਚਾਈ ਹੈ। ਜਿਵੇਂ ਕਹਿੰਦੇ ਭੇਖ ਕਰੈ ਖਿੰਤਾ ਬਹੁ ਤਟੂਆ, ਝੂਠੋ ਖੇਲ ਖੇਲੈ ਬਹੁ ਨਟੂਆ। ਝੂਠੇ ਖੇਲ ਖੇਡ ਰਿਹਾ, ਅੰਤਰ ਚਿੰਤਾ ਅਗਨ ਬਹੁਤ ਜਾ ਰਿਹਾ। ਉਹਦੇ ਤਾਂ ਅੰਦਰ ਇੰਨੀ ਚਿੰਤਾ ਹੈ, ਰੋਟੀ ਦਾ ਵੀ ਹੁੰਦਾ ਵੀ ਮੈਂ ਜਾ ਕੇ ਆਪਣਾ ਕੰਮ ਕਰ ਕਰਕੇ ਆਪਣੇ ਪੇਟ ਦੀ ਭੁੱਖ ਕਿਵੇਂ ਮਿਟਾਉਣੀ ਹੈ, ਅੰਦਰ ਤਾਂ ਬੜੀ ਚਿੰਤਾ ਹੁੰਦੀ ਹੈ। ਅਗਨ ਬਹੁਤ ਜਾ ਰਹੀ, ਭੁੱਖ ਵੀ ਸਤਾ ਰਹੀ ਹੁੰਦੀ ਹੈ। ਬਿਨ ਕਰਮਾ ਕੈਸੇ ਉਤਰਸ ਪਾਰੇ। ਜਦ ਤੱਕ ਜਦ ਤੱਕ ਗੁਰਪ੍ਰਸਾਦ ਦੀ, ਸਤਿਗੁਰਾਂ ਦੀ ਜੋ ਇਹ ਪ੍ਰਸਾਦ ਸਾਨੂੰ ਬਖਸ਼ ਰਹੇ ਆ, ਉਦੋਂ ਤੱਕ ਬਖਸ਼ਿਸ਼ ਤੋਂ ਬਿਨਾਂ ਜਿਹੜੀ ਹੈ ਸਾਡੀ ਇਹ ਸਾਡੀ ਅਗਿਆਨਤਾ ਦੂਰ ਨਹੀਂ ਹੁੰਦੀ। ਇਹ ਝੂਠ ਦੇ ਦਿਖਾਵੇ ਜਿਹੜੇ ਆ, ਉਦੋਂ ਤੱਕ ਅਸੀਂ ਖੇਡ ਖੇਡੀ ਜਾਂਦੇ ਆ ਜਦੋਂ ਤੱਕ ਸਾਨੂੰ ਇਸ ਗੁਰਉਪਦੇਸ਼ ਦੀ ਸੋਝੀ ਨਹੀਂ ਪ੍ਰਾਪਤ ਹੁੰਦੀ। ਬਾਹਰੋਂ ਸਾਨੂੰ ਕੁਛ ਹੋਰ ਨਜ਼ਰ ਆ ਰਿਹਾ, ਅੰਦਰ ਕੁਛ ਹੋਰ ਹੈ। ਜੈਸਾ ਹੈ ਉਹ ਤੈਸਾ ਰਹੇ। ਕਹਿੰਦੇ ਜਿਹੋ ਜਿਹਾ ਉਹ ਅੰਦਰੋਂ ਹੈਗਾ ਉਹੋ ਜਿਹੀ ਉਹਦੇ ਅੰਦਰ ਤਾਂ ਹੈ, ਕਿਉਂਕਿ ਅੰਦਰ ਹਜੇ ਬਖਸ਼ਿਸ਼ ਨਹੀਂ, ਗੁਰਪ੍ਰਸਾਦ ਹੈ ਨਹੀਂ, ਇਸ ਕਰਕੇ ਜਿਹੜਾ ਖੇਡ ਖੇਡੀ ਜਾ ਰਿਹਾ। ਜਿਨ੍ਹਾਂ ਨੇ ਇੱਕ ਜਾਂਚ ਲਈ ਹੈ ਕਿ ਸਮਝ ਪ੍ਰਾਪਤ ਕਰ ਲਈ ਹੈ ਖੇਡ ਦੀ, ਉਹ ਕਹਿੰਦੇ ਆਪ ਮੋਰੇ ਨੱਚਣਾ ਨਾ ਆਵੇ, ਹੁਣ ਨਹੀਂ ਕਹਿੰਦਾ ਮੈਨੂੰ ਨੱਚਣਾ ਆਉਂਦਾ, ਕਿਉਂਕਿ ਉਹਨਾਂ ਨੂੰ ਤਾਂ ਇਸ ਚੀਜ਼ ਦੀ ਸਾਰੀ ਸਮਝ ਪ੍ਰਾਪਤ ਹੋ ਚੁੱਕੀ ਹੈ। ਉਹ ਫਿਰ ਨਟੂਏ ਦੇ ਵਾਂਗੂ ਨੱਚਦੇ ਨਹੀਂ। ਫਿਰ ਫਿਰ ਜਿਵੇਂ ਘਰ ਘਰ ਨੱਚਦੇ ਫਿਰਦੇ ਆ, ਆਪਣਾ ਮਰਖੜ ਮੁ- ਮੁਸ਼ਟੀਆਂ ਅਨਾਜ ਕੀ ਮਨ ਬੌਰਾ ਰੇ, ਨਾਚੇ ਘਰ ਘਰ ਬਾਹਰ। ਇਹ ਘਰ ਘਰ ਨਾਲ ਬਾਹਰ ਨੱਚਦਾ ਫਿਰਦਾ ਹੈ, ਇਹ ਨਟੂ ਵਾਲੇ ਕੰਮ ਕਰ ਰਿਹਾ ਇੱਕ ਅਨਾ- ਅਨਾਜ ਦੀ ਮੁੱਠੀ ਵਾਸਤੇ। ਅੰਦਰ ਤਾਂ ਭੁੱਖ ਉਸੇ ਚੀਜ਼ ਦੀ ਸਤਾਈ ਜਾਂਦੀ ਹੈ, ਤ੍ਰਿਸ਼ਨਾ ਉਸੇ ਚੀਜ਼ ਦੀ ਲੱਗੀ ਹੋਈ ਹੈ, ਤੇ ਬਾ- ਹੈ ਉਹੋ ਜਿਹੇ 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 ਦਾ ਅੰਦਰ ਇਹਦੇ ਅੰਦਰ ਗਿਆਨ ਦੀ ਸੋਝੀ ਹੈ, ਤੇ ਬਾਹਰੋਂ ਦਿਖਾਵੇ ਕੁਛ ਹੋਰ ਕਰ ਰਿਹਾ। ਅੰਦਰ ਤਾਂ ਜਿਵੇਂ ਕਹਿੰਦੇ ਵੱਡੇ ਵੱਡੇ ਜੋ ਦਿਸੈ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ। ਹੁਣ ਵੱਡੇ ਵੱਡੇ ਸੰਸਾਰ ਵਿੱਚ ਬੰਦੇ ਤਾਂ ਬੜੇ ਦਿਖ ਰਹੇ ਵੀ ਬੜੇ ਸੁਖੀ ਹੋਣਗੇ, ਅੰਦਰ ਤਾਂ ਉਹਦੇ ਚਿੰਤਾ ਬਲ ਰਹੀ ਹੈ, ਅੰਦਰੋਂ ਤਾਂ ਚਿੰਤਤ ਆ ਸਾਰੇ। ਜਿਵੇਂ ਕਹਿੰਦੇ ਚਿੰਤਤ ਹੀ ਦਿਸੈ ਸਭ ਕੋਈ, ਸਾਰਾ ਕੋਈ ਚਿੰਤਤ ਹੀ ਦਿਸ ਰਿਹਾ। ਅਨਕ ਜੋਨ ਭਰਮਿਓ ਭਰਮ ਭੀਤਰ ਸੁਖੇ ਨਹੀਂ ਪ੍ਰਵੇਸਾਰੇ। ਹੁਣ ਅਨੇਕਾਂ ਜੋਨਾਂ ਦੇ ਵਿੱਚ ਜਿਵੇਂ ਕਹਿੰਦੇ ਭਰਮਿਆ ਫਿਰਦਾ ਹੈ, ਤੇ ਭੀ- ਅਹ ਭਰਮਿਓ ਭਰਮ ਭੀਤਰ ਸੁਖ ਨਹੀਂ ਪ੍ਰਵੇਸ਼ਾ, ਸੁੱਖਾਂ ਦਾ ਉਹਦੇ ਅੰਦਰ ਵਾਸਾ ਨਹੀਂ ਹੁੰਦਾ। ਸੁੱਖ ਤਾਂ ਉਹਨਾਂ ਦੀ ਨਾਮ ਨਾਮ ਦੇ ਨਾਲ, ਉਸ ਚੀਜ਼ ਨਾਲ ਤਾਂ ਜੁੜਿਆ ਹੀ ਨਹੀਂ। ਗੁਰੂ ਸਾਹਿਬ ਸਮਝਾਉਂਦੇ ਨੇ, ਇਹ ਸੰਸਾਰ ਤੇ ਤਬ ਹੀ ਛੂਟੋ ਜੋ ਮਾਇਆ ਨਹਿ ਲਪਟਾਵੋ, ਮਾਇਆ ਨਾਮ ਗਰਭ ਜੋਨ ਕਾ ਤਿਹ ਤਜ ਦਰਸ਼ਨ ਪਾਵੋ। ਇਤ ਕਰ ਭਗਤ ਅਹ ਕਰੈ ਜੇ ਜਨ ਜਨ ਅਹ ਤਿੰਨ ਭਉ ਸਗਲ ਚੁਕਾਈਐ। ਜੇ ਕੋਈ ਗੁਰ ਉਪਦੇਸ਼ ਦੀ ਸੋਝੀ ਦੇ ਨਾਲ ਚੱਲੇ, ਜਾਣਕਾਰੀ ਪ੍ਰਾਪਤ ਕਰੇ, ਤਾਂ ਤਾਂ ਉਹਦਾ ਜਿਹੜਾ ਭਰਮ ਹੈ, ਡਰ ਹੈ, ਉਹ ਸਾਰਾ ਖਤਮ ਹੋ ਸਕਦਾ। ਨਹੀਂ ਤਾਂ ਫਿਰ ਭਰਮ ਦੇ ਵਿੱਚ ਹੀ ਭੁੱਲਦਾ ਫਿਰਿਆ ਜਾਂਦਾ, ਸੁੱਖਾਂ ਦੇ ਅੰਦਰ ਵਾਸਾ ਹੋਣਾ ਨਹੀਂ, ਕਿਉਂ ਨਾਮ ਤੋਂ ਬਿਨਾਂ, ਸੱਚ ਤੋਂ ਬਿਨਾਂ, ਗੁਰ ਉਪਦੇਸ਼ ਤੋਂ ਬਿਨਾਂ ਤਾਂ ਸੁੱਖ ਦਾ ਸੁੱਖਾਂ ਦਾ ਵਾਸਾ ਹੋਣਾ ਹੀ ਨਹੀਂ। ਨਹੀਂ ਤਾਂ ਫਿਰ ਭਟਕਦਾ ਹੀ ਫਿਰੀ ਜਾਂਦਾ ਅਨੇਕਾਂ ਜੂਨਾਂ ਦੇ ਵਿੱਚ, ਕਿਉਂ ਮਾਇਆ ਦੇ ਵਿੱਚ ਲਿਪਟਿਆ ਹੋਇਆ। ਜਿਵੇਂ ਕਹਿੰਦੇ ਵੀ ਮਾਇਆ ਕਿਸ ਨੂੰ ਆਖੀਏ, ਮਾਇਆ ਕਿਆ ਮਾਇਆ ਕਰਮ ਕਮਾਏ, ਦੁੱਖ ਸੁੱਖ ਇਹ ਜੀਉ ਵਾਧਾ ਹਉਮੈ ਕਰਮ ਕਮਾਏ। ਜਦ ਤੱਕ ਹਉਮੈ ਦੇ ਵਿੱਚ ਕ- ਕਰਮ ਕਮਾ ਰਿਹਾ, ਉਹਦੇ ਅੰਦਰ ਫਿਰ ਸੁੱਖਾਂ ਦਾ ਵਾਸ ਨਹੀਂ ਹੋਣਾ, ਕਿ ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਬਸੈ ਇਕਠਾਏ, ਨਾਮ ਉਦੋਂ ਤੱਕ ਅੰਦਰ ਪ੍ਰਵੇਸ਼ ਹੁੰਦਾ ਹੀ ਨਹੀਂ ਉਹਦੇ, ਇਸ ਕਰਕੇ ਸੁੱਖ ਨਹੀਂ ਹੁੰਦਾ, ਨਾਮ ਬਿਨਾਂ ਸੁੱਖ ਆਇਆ ਹੀ ਨਹੀਂ। ਸਾਜਨ ਸੰਤ ਹਮਾਰੇ ਮੀਤਾ ਬਿਨ ਹਰ ਹਰ ਅਨੀਤਾ ਰੇ। ਜਿਹੜੇ ਸੱਜਣ ਸਾਡੇ ਸੰਤ ਉਹੀ ਨੇ, ਹਮਾਰੇ ਸਾਡੇ ਮਿੱਤਰ ਵੀ ਉਹੀ ਆ, ਜਿਹੜੇ ਗੁਰ ਉਪਦੇਸ਼ ਦੇ ਸੱਚ ਦੇ ਨਾਲ, ਨਾਮ ਦੇ ਨਾਲ ਜਿਹੜੇ ਜੁੜ ਗਏ। ਜਿਵੇਂ ਕਹਿੰਦੇ ਸੱਜਣ ਸਹੀ ਨਾਨਕਾ ਚੱਲਦਿਆਂ ਨਾ ਚੱਲਣ, ਜਿੱਥੇ ਲੇਖਾ ਮੰਗਿਆ ਤਿੱਥੇ ਖੜੇ ਦਿਸਣ। ਹੁਣ ਸਾਡੇ ਸੱਜਣ ਤਾਂ ਉਹੀ ਹੈ, ਜਦ ਤੱਕ ਨਾਮ ਦੇ ਨਾਲ ਨਹੀਂ ਜੁੜਦੇ। ਹੁਣ ਨਾਮ ਤਾਂ ਸਾਡੇ ਜਗ੍ਹਾ, ਸਾਡੇ ਨਾਲ ਹਰ ਜਗ੍ਹਾ ਸੰਗ ਸਹਾਈ ਹੈ, ਉਹੀ ਸਾਡਾ ਮਿੱਤਰ ਹੈ, ਉਹੀ ਬੰਧਪ ਹੈ, ਉਹੀ ਭਰਾਤਾ ਹੈ। ਬਿਨ ਹਰ ਹਰ ਅਨੀਤਾ ਰੇ। ਜਦ ਤੱਕ ਅਸੀਂ ਹਰ ਦੇ ਨਾਲ ਨਹੀਂ ਜੁੜੇ, ਸੱਚ ਦੇ ਨਾਲ ਨਹੀਂ ਜੁੜੇ, ਉਦੋਂ ਤੱਕ ਅਸੀਂ ਭਟਕਣਾ ਦੇ ਵਿੱਚ ਪਏ ਹੋਏ ਹਾਂ, ਕੁਕਰਮਾਂ ਦੇ ਵਿੱਚ ਪਏ ਹਾਂ, ਭੈੜੇ ਕਰਮਾਂ 'ਚ ਪਏ ਹੋਏ ਹਾਂ। ਜਿਵੇਂ ਕਹਿੰਦੇ ਗਾਵੇ ਗੇਹ ਗਾਵੇ ਗੀਤੇ ਚੀਤਾ ਨੀਤੇ ਰਾਗ ਸਦਾਏ ਕਹਾਵੈ, ਅਹ ਬੀਤੇ ਬਿਨ ਨਾਮੇ ਬਿਨ ਝੂਠ ਅਨੀਤੇ। ਹਾਂ ਨਹੀਂ, ਕਿਹਦਾ ਹੈਗਾ ਸੀ, ਗਾਵੇ ਗੀਤੇ ਜੀਤ ਅਨੀਤੇ, ਰਾਗ ਸੁਣਾਏ ਕਹਾਵੈ, ਬੀਤੇ ਬਿਨ ਨਾਮੇ ਬਿਨ ਨਾਮੇ ਕਹਾਵੈ ਬੀਤੇ। ਹਾਂਜੀ, ਬਿਨ ਨਾਮੈ ਮਨ ਝੂਠ ਅਨੀਤੇ। ਜਦ ਤੱਕ ਮਨ ਨਾਮ ਦੇ ਨਾਲ ਨਹੀਂ ਜੁੜਿਆ ਹੋਇਆ, ਉਦੋਂ ਤੱਕ ਭੈੜੀ ਮੱਤੇ ਦੇ ਨਾਲ ਜੁੜਿਆ ਹੋਇਆ, ਝੂਠ ਦੇ ਵਿੱਚ ਅਨੀਤਾ। ਅਨੀਤਾ ਕੀ ਹੈ? ਕੁਕਰਮਾਂ ਦੇ ਨਾਲ, ਭੈੜੇ ਕਰਮਾਂ ਦੇ ਨਾਲ ਜੁੜਿਆ ਹੋਇਆ। ਹਰ ਤੋਂ ਬਿਨਾਂ ਇਹਦੇ ਜਿਹੜੇ ਅੰਦਰ ਜਿਹੜਾ ਸੁੱਖ ਨਹੀਂ ਪ੍ਰਾਪਤ ਹੋਣਾ, ਇਸ ਕਰਕੇ ਦੁੱਖਾਂ ਦੇ ਵਿੱਚ ਹੀ ਇਹਦੇ ਨਾਲ ਇਹਦਾ ਜਿਹੜਾ ਜੀਵਨ ਹੈ ਉਹ ਗੁਜ਼ਰ ਰਿਹਾ। ਕੋਈ ਸੱਜਣ ਸੰਤ ਦੇ ਨਾਲ ਤਾਂ ਮਿੱਤਰਤਾ ਪਾਈ ਨਹੀਂ, ਉਹਦੇ ਤੋਂ ਬਿਨਾਂ ਹੀ ਹੈ। ਸਾਧ ਸੰਗ ਮਿਲ ਹਰ ਗੁਣ ਗਾਏ, ਇਹੋ ਜਨਮ ਪਦਾਰਥ ਜੀਤਾ। ਜਿਨ੍ਹਾਂ ਨੇ ਵੀ ਸਦੇ ਹੋਏ ਦੀ ਸੰਗਤ ਕੀਤੀ ਆ, ਸਤਸੰਗ ਦੇ ਨਾਲ ਜੁੜੇ ਆ, ਜਿਸ ਤਰ੍ਹਾਂ ਹੁਣ ਪੰਚਮ ਪਾਤਸ਼ਾਹ ਦੀ ਆਪਾਂ ਸੰਗਤ ਕਰ ਰਹੇ ਆ, ਉਹਨਾਂ ਦੇ ਨਾਲ ਮਿਲ ਕੇ ਜਿਹੜੇ ਸੱਚ ਦੇ ਗੁਣਾਂ ਦੀ ਸਿਫਤ ਸਲਾਹ ਹੈ ਜਿਨ੍ਹਾਂ ਨੇ ਵੀ ਕੀਤੀ ਹੈ, ਉਹ ਜਨਮ ਪਦਾਰਥ ਜੀਤਾ। ਉਹਨਾਂ ਨੇ ਇਹ ਜਿਹੜਾ ਆਪਣੇ ਮਨੁੱਖਾ ਜਨਮ ਦੇ ਵਿੱਚ ਆ ਕੇ ਇਹ ਬਾਜੀ ਆਪਣੀ ਜਿੱਤ ਲਈ, ਸੱਚ ਦੇ ਉਪਦੇਸ਼ ਦੇ ਨਾਲ ਗੁਣ ਧਾਰਨ ਕਰ ਲਏ, ਨਿਰਭਉ ਨਿਰਵੈਰ ਅਵਸਥਾ ਪ੍ਰਾਪਤ ਹੋ ਗਈ। ਉਹ ਫਿਰ ਇਸ ਜਨਮ ਦੇ ਵਿੱਚ ਆਪਣਾ ਇਹ ਬਾਜੀ ਜਿੱਤ ਕੇ ਜਾਂਦੇ ਨੇ। ਨਹੀਂ ਤਾਂ ਫਿਰ ਜਿਹੜੇ ਬਾਜੀ ਹਾਰ ਕੇ ਜਾਂਦੇ ਨੇ, ਜਦ ਤੱਕ ਅਸੀਂ ਹਉਮੈ ਦੇ ਵਿੱਚ ਹੈ ਤੇ ਬੰਧਨਾਂ ਵਿੱਚ ਹੈ, ਵਿਕਾਰਾਂ ਵਿੱਚ ਹੈ। ਹਾਂਜੀ, ਅੱਗੇ ਰਹਾਉ ਤੱਕ ਇੰਨਾ ਹੋ ਗਿਆ ਜੀ, ਤੁਸੀਂ ਇੱਥੇ ਤੱਕ ਦੇਖ ਲਓ।
ਜੀ ਜੀ ਵੀਰ ਜੀ, ਬਹੁਤ ਵਧੀਆ ਵਿਚਾਰ ਤੁਸੀਂ ਕੀਤੇ ਆ, ਧੰਨਵਾਦ ਹੈ ਆਪ ਜੀ ਦਾ। ਮੈਨੂੰ ਲੱਗਿਆ ਤੁਸੀਂ ਬਹੁਤ ਖੋਲ ਦਿੱਤਾ ਸ਼ਬਦ ਨੂੰ, ਬਹੁਤ ਵਧੀਆ। ਨਟੂਆ ਭੇਖ ਦਿਖਾਵੈ ਬਹੁ ਵਿਧ, ਏਕ ਓੰਕਾਰ ਸਤਿਗੁਰ ਪ੍ਰਸਾਦ। ਆਪਾਂ ਇਹਦਾ ਜੋ ਹੈਡਿੰਗ ਹੈ ਕਿ ਇੱਕ ਆ ਜੋ ਸਮੁੱਚਾ ਕੁਦਰਤੀ ਵਿਧਾਨ ਹੈ ਉਹ ਸਦਾ ਥਿਰ ਸਤਿਗੁਰ ਗੁਰੂ ਗਿਆਨ ਦੀ ਕਿਰਪਾ ਰਾਹੀਂ ਸਾਨੂੰ ਇਹਦੀ ਸੋਝੀ ਪੈਂਦੀ ਹੈ। ਆਸਾ ਮਹੱਲਾ ਗਿਆਰ੍ਹਵਾਂ, ਆਸਾ ਘਰ ਗਿਆਰ੍ਹਵਾਂ ਮਹੱਲਾ ਪੰਜਵਾਂ ਦਾ ਇਹ ਸ਼ਬਦ, ਤੇ ਗਿਆਰ੍ਹਵੇਂ ਘਰ ਚ ਗਾਉਣ ਦੀ ਹਦਾਇਤ ਹੈ। ਨਟੂਆ ਭੇਖ ਦਿਖਾਵੇ ਬਹੁ ਬਿਧ। ਜੇ ਇੱਥੇ ਦੱਸਿਆ ਵੀ ਜਿੱਦਾਂ ਇੱਕ ਖਿਡਾਰੀ ਜਾਂ ਨਟੂਆ ਉਹ ਭੇਖੀ ਹੁੰਦਾ ਭਾਜੀ, ਜਿਹੜਾ ਜਾਦੂਗਰ ਨੂੰ ਕਹਿੰਦੇ, ਤਮਾਸ਼ਗੀਰ ਨੂੰ, ਤਮਾਸ਼ਬੀਨ ਨੂੰ,
ਬਹਿਰੂਪੀਆਂ ਜਿਹੜੇ ਖੇਡ ਖੇਡਦੇ ਹੀ ਆ।
ਹਾਂ ਚਲੋ ਉਹਨਾਂ ਦੀ ਤੇ ਕਹਿੰਦੇ, ਪਰ ਅੰਦਰੋਂ ਬਾਹਰੋਂ ਜੋ ਦਿਖਾਉਂਦਾ ਉਹ ਨਹੀਂ ਹੁੰਦਾ, ਅੰਦਰ ਜੋ ਹੁੰਦਾ ਉਹ ਉਵੇਂ ਹੀ ਰਹਿੰਦਾ ਆ। ਬਾਹਰੋਂ ਰਾਜਾ ਵੀ ਬਣ ਜਾਵੇ, ਕਈ ਵਾਰੀ ਕ੍ਰਿਸ਼ਨ ਦਾ ਰੂਪ ਵੀ ਧਾਰ ਲਿਆ, ਰਾਮ ਦਾ ਵੀ ਧਾਰ ਲਿਆ, ਬਾਹਰੋਂ ਰੂਪ ਕੁਛ ਅਲੱਗ-ਅਲੱਗ ਉਹ ਦਿਖਾ ਸਕਦਾ, ਪਰ ਅੰਦਰ ਉਹਦਾ ਨਹੀਂ ਬਦਲਦਾ, ਹਨਾ, ਸੇਮ ਹੀ ਸੇਮ ਆ। ਤੇ ਅਨੇਕ ਜੋਨ ਭਰਮਿਓ ਭਰਮ ਭੀਤਰ, ਭਰਮ ਦੇ ਵਿੱਚ ਹੀ, ਭਟਕਣਾ ਦੇ ਵਿੱਚ ਹੀ। ਇਸੇ ਤਰ੍ਹਾਂ ਆਮ ਜਿਹੜਾ ਲੋਕਾਈ ਆ ਜਾਂ ਮਨੁੱਖ ਆ, ਉਹ ਭਟਕਣਾ ਦੇ ਵਿੱਚ, ਭਰਮ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਮਨੁੱਖ ਮਨੁੱਖ ਹੁੰਦਿਆਂ ਹੋਇਆਂ ਵੀ ਉਹ ਪਸ਼ੂ ਬਿਰਤੀਆਂ ਦੇ ਵਿੱਚੋਂ ਦੀ ਨਿਕਲਦਾ ਆ, ਗੁਜ਼ਰਦਾ ਆ। ਤੇ ਸੁੱਖ ਹੈ ਨਹੀਂ ਪ੍ਰਵੇਸ਼ਾ, ਸੁੱਖ ਵਿੱਚ ਆਤਮਿਕ ਸਕੂਨ ਨਹੀਂ ਪ੍ਰਵੇਸ਼, ਸੱਚ ਦੇ ਨਾਲ ਉਹਨੂੰ ਉੱਚਾ ਆਤਮਿਕ ਜੀਵਨ, ਮਨੁੱਖਤਾ ਵਾਲਾ ਜੀਵਨ ਉਹਨੂੰ ਜਿਹੜਾ ਆ ਉਹ ਜਿੱਦਾਂ ਆਪਾਂ ਕਹੀਏ ਵੀ ਨਹੀਂ ਹਾਸਲ ਹੁੰਦਾ, ਤੇ ਸੁੱਖ ਵਿੱਚ ਪ੍ਰਵੇਸ਼ ਨਹੀਂ ਹੁੰਦਾ, ਦੁਖੀ ਰਹਿੰਦਾ ਹੈ, ਬੜੇ ਉਹੋ ਜਿਹੇ ਕੰਮ ਪਸ਼ੂ ਪੰਛੀਆਂ ਵਾਲੇ ਹੀ ਕਰਦਾ ਕਰਦਾ ਆ। ਸਾਜਨ ਸੰਤ ਹਮਾਰੇ ਮੀਤਾ, ਤੇ ਬਿਨ ਹਰ ਹਰ ਅਨੀਤਾ ਰੇ। ਤੇ ਅਨੀਤਾ ਦਾ ਕੀ ਭਾਜੀ ਤੁਸੀਂ ਅਰਥ ਕੀਤਾ ਸੀ?
ਮੈਂ ਕੀਤਾ ਜੀ ਜਿਹੜੇ ਭੈੜੇ ਕਰਮਾਂ 'ਚ ਪਏ ਹੋਏ, ਕੁਕਰਮਾਂ 'ਚ ਪਏ ਹੋਏ ਆ,
ਨੀਅਤ ਨੀਅਤ ਤੋਂ ਖੋਟੇ ਨੀਤ ਨੀਅਤ ਇਸ ਤਰ੍ਹਾਂ ਲਈਏ, ਸਾਜਨ ਸੰਤ ਹਮਾਰੇ ਮੀਤਾ।
ਹਾਂਜੀ, ਝੂਠ ਦੇ ਨਾਲ ਝੂਠ ਦੇ ਨਾਲ ਜੁੜੇ ਹੋਏ ਆ, ਉਹ ਅਨੀਤਾ ਹੀ ਆ।
ਹਾਂ, ਜਿਹੜੇ ਸੰਤ ਨੇ ਜਾਂ ਗੁਣ ਨੇ ਜਾਂ ਗੁਣਾਕਾਰੀ ਜਿਹੜੇ ਜੀਵ ਮਨੁੱਖ ਸਾਡੇ ਕੋਲ ਜਿਹੜੇ,
ਨਾ ਨਾਸਵੰਤ ਚੀਜ਼ਾਂ ਨਾਲ ਕਹਿ ਲਈਏ ਆਪਾਂ। ਹਾਂਜੀ
ਹਾਂਜੀ ਹਾਂਜੀ, ਤੇ ਉਹ ਉਹ ਸਾਡਾ ਮਿੱਤਰ ਨੇ। ਗੁਣ ਗੁਣ ਇੱਥੇ ਸੰਤ ਆਪਾਂ ਗੁਣਾਂ ਨੂੰ ਲੈ ਲਈਏ ਭਾਵੇਂ, ਤੇ ਇਹ ਸਾਡੇ ਹਮਾਰੇ ਮਿੱਤਰ ਸਾਡੇ ਮਿੱਤਰ ਬਣਦੇ ਆ, ਜਾਂ ਸੰਗਤ ਜਿਹੜੀ ਸੱਚ ਦੀ ਸਚਿਆਰਾਂ ਦੀ ਸੰਗਤ ਆ, ਉੱਥੋਂ ਗੁਣ ਮਿਲਣ ਵਾਲੇ ਸਾਡੇ ਮਿੱਤਰ ਬਣਦੇ ਆ।
ਹਾਂਜੀ।
ਬਿਨ ਜਿੱਦਾਂ ਤੁਸੀਂ ਕੋਡ ਵੀ ਕੀਤਾ ਸ਼ਬਦ ਕਿ ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਬਿਲਕੁਲ ਉਹ ਗੁਣੀ ਸੱਜਣ ਆ। ਬਿਨ ਹਰ ਹਰ ਅਨੀਤਾ ਰੇ, ਹਰੀ ਤੋਂ ਬਿਨਾਂ ਜਿਹੜਾ ਆ ਉਹ ਬੇਨੀਤਾ ਜਿਹੜਾ ਆ, ਜਾਂ ਸੱਚ ਜਿਹਦੇ 'ਚ ਨਹੀਂ, ਅੰਤਰ ਇੰਟਲੈਕਚੁਅਲ ਜਿਹੜਾ ਆਪਣਾ ਨਹੀਂ ਸੁਧਾਰਿਆ, ਅੰਦਰ ਸੱਚ ਸੋਝੀ ਨਹੀਂ ਲਈ, ਸੱਚ ਦੀ ਸੱਚ ਨਾਲ ਆਪਣੇ ਆਪ ਨੂੰ ਸਟੈਂਡ ਨਹੀਂ ਕੀਤਾ, ਫਿਰ ਇਹ ਅਨੀਤ ਇਹਦਾ ਮੈਨੂੰ ਫਿਰ ਅਜੇ ਵੀ ਨਹੀਂ, ਇਹੋ ਹੀ ਮੈਂ ਸਮਝ ਰਿਹਾ ਬਈ ਬਿਨਾਂ ਨੀਤ ਤੋਂ ਜਾਂ ਬਿਨਾਂ ਕਿਸੇ ਸੱਚ ਦੇ ਵਿਚਾਰ ਤੋਂ ਇਹ ਜਿਹੜਾ ਜੀਵਨ ਆ, ਜੇ ਹਰੀ ਨਹੀਂ ਅੰਦਰ ਵਸਿਆ, ਸੱਚ ਨਹੀਂ ਵਸਿਆ। ਸਾਧ ਸੰਗ ਮਿਲ ਹਰ ਗੁਣ ਗਾਏ, ਇਹ ਜਨਮ ਪਦਾਰਥ ਜੀਤਾ ਰੇ। ਜੇ ਗੁਰੂ ਦੀ ਸੰਗਤ ਕਰਕੇ ਤੇ ਹਰੀ ਗੁਣ ਜਿਹੜੇ ਸਦਗੁਣ ਨੇ, ਸਦਾ ਨਾਲ ਨਿਭਣ ਵਾਲੇ ਸੱਚ ਗੁਣ ਨੇ, ਜੇ ਉਹ ਉਹਨਾਂ ਨੂੰ ਜੀਵਨ ਚ ਧਾਰਨ ਕਰਕੇ ਉਹਨਾਂ ਦੇ ਨਾਲ ਜੀਵਨ ਜੀ ਲਿਆ ਤੇ ਇਹ ਜਨਮ ਪਦਾਰਥ ਜੀਤਾ। ਸਮਝੋ ਇਹ ਜਿਹੜਾ ਪਦਾਰਥ ਹੈ ਇੱਕ ਵੱਡਾ ਨਮੂਲਾ ਪਦਾਰਥ ਜਿਹੜਾ ਸਾਨੂੰ ਮਨੁੱਖਾ ਜਨਮ ਮਿਲਿਆ, ਇਹ ਜਿਹੜਾ ਸਾਨੂੰ ਅਵਰ ਜੋਨ ਤੇਰੀ ਪਣਹਾਰੀ, ਦੁਨੀਆ ਮੈਂ ਤੇਰੀ ਸਕਦਾਰੀ ਵਾਲਾ ਜਿਹੜਾ ਜਨਮ ਸਾਡੇ ਪੱਲੇ ਪਿਆ, ਜਿਹਦੇ ਚ ਅਸੀਂ ਆਏ ਆ, ਉਹ ਫਿਰ ਅਸੀਂ ਐਵੇਂ ਹੀ ਹਾਰ ਗਏ ਹਾਂ। ਤੇ ਮਤਲਬ ਇਹ ਵਾਲੀ ਬਾਜੀ ਜਿਹੜੀ ਜੀਵਨ ਵਾਲੀ ਬਾਜੀ ਮਨੁੱਖ ਇਸ ਤਰ੍ਹਾਂ ਹਾਰ ਜਾਂਦਾ ਜੇ ਗੁਰੂ ਗਿਆਨ ਨਾਲ ਨਹੀਂ ਜੁੜਦਾ ਔਰ ਗੁਣ ਧਾਰਨ ਨਹੀਂ ਕਰਦਾ। ਤੇ ਵੀਰ ਜੀ ਕਰਨਗੇ, ਆ ਗਏ ਨੇ ਜਗਦੀਸ਼ ਸਿੰਘ ਭਾਜੀ, ਤੁਸੀਂ ਕਰੋ ਵਿਚਾਰ। ਸਿਮਰਨ ਭੈਣ ਜੀ ਆਏ ਸੀ, ਚਲੇ ਗਏ, ਪਤਾ ਨਹੀਂ ਉਹਨਾਂ ਦਾ ਐਂਟਰੀ ਨਹੀਂ ਹੋਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰਾਂ ਨੂੰ।
ਸਤਿ ਸ੍ਰੀ ਅਕਾਲ।
ਔਰ ਸ਼ਬਦ ਆ ਨਹੀਂ ਸੀ ਰਿਹਾ ਮੇਰੇ ਸਕਰੀਨ ਤੇ, ਤਾਂ ਮੈਂ ਹੱਥ ਵੀ ਖੜਾ ਕੀਤਾ ਤੇ ਮੈਸੇਜ ਵੀ ਤੁਹਾਨੂੰ ਕੀਤਾ।
ਮੈਂ ਤੁਹਾਡਾ ਕਮੈਂਟ ਕਮੈਂਟ ਪੜ੍ਹ ਕੇ ਫਿਰ ਮੈਂ ਦੁਬਾਰਾ ਲਾਇਆ, ਆ ਗਿਆ ਹੋਣਾ ਹੁਣ ਹਨਾ।
Okay, thank God, thank you, thank you. ਤੋ ਗੱਲ ਤੇ ਦੇਖੋ ਮੇਰੀ ਉੱਥੇ ਹੀ ਗੱਲ ਜਾਂਦੀ ਆ ਕਿ ਸ਼ਬਦ ਵੀ ਦੇਖੋ ਸਿੰਪਲ ਆ। ਮੈਨੂੰ ਲੱਗ ਰਿਹਾ ਕਿ ਜਿੱਦਾਂ ਅਸੀਂ ਬਾਹਰੋਂ ਹੋਰ ਅੰਦਰੋਂ ਹੋਰ, ਡੁਅਲਿਟੀ ਦੇ ਵਿੱਚ ਕੋਈ ਵੀ ਇਨਸਾਨ ਅੰਦਰੋਂ ਸੁਖੀ ਨਹੀਂ ਰਹਿ ਸਕਦਾ। ਉਹਨੂੰ ਅੰਤਰਾਤਮਾ ਜਿਹਨੂੰ ਕਹਿੰਦੇ ਆ, ਜਾਂ ਅੰਦਰੋਂ ਉਹ ਪਲ ਪਲ ਜਿਉਂਦਾ ਪਲ ਪਲ ਮਰਦਾ, ਇਹ ਅਸੀਂ ਗੁਰਬਾਣੀ ਦੀ ਭਾਸ਼ਾ ਆ। ਲੇਕਿਨ ਮੈਂ ਕਹਾਂਗਾ ਕਿ ਉਹਦਾ ਜਿਊਣਾ ਜਿਹੜਾ ਉਹ ਇੰਨਾ ਸਫਲ ਨਹੀਂ ਹੈ ਇਸ ਜ਼ਿੰਦਗੀ ਦੇ ਵਿੱਚ ਜੇ ਉਹ ਪਿਆਰ ਨਾਲ, ਸਤਿਕਾਰ ਨਾਲ, ਅੰਦਰੋਂ ਇੱਕ ਬਾਹਰੋਂ, ਜੋ ਅੰਦਰ ਹੈ ਬਾਹਰ ਹੈ, ਉਹ ਸੱਚ ਦੇ ਨਾਲ ਜੁੜਿਆ ਹੋਇਆ। ਇਹ ਸਿੱਧੀ ਜਿਹੀ ਪਰਿਭਾਸ਼ਾ ਹੈਗੀ ਆ। ਜੇ ਅਸੀਂ ਏਦਾਂ ਜਿੱਦਾਂ ਇਹ ਐਗਜ਼ਾਮਪਲ ਦਿੱਤੀ ਆ, ਰਾਜਿਆਂ ਵਾਲਾ ਭੇਸ ਵੀ ਵਟਾ ਲਏ ਆ, ਰਾਜਿਆਂ ਵਾਲਾ ਵਾਂਗ ਵੀ ਅਸੀਂ ਸਾਂਗ ਰਚ ਲਈਏ, ਤੇ ਫਿਰ ਜੇਲ੍ਹ 'ਚ ਤੁਰੇ ਫਿਰਦੇ ਆ ਉਹ ਜਿਹੜੇ ਏਦਾਂ ਦਾ ਕਰਦੇ ਆ। ਅਸਲ ਵਿੱਚ ਅੰਦਰੋਂ ਤੇ ਬਾਹਰੋਂ ਕੋਈ ਦਿਖਾਵਾ ਲੋਕਾਂ ਨੂੰ ਭਰਮਾਉਣ ਵਾਸਤੇ ਕੁਝ ਟੈਂਪਰੇਰੀ, ਕਹਿੰਦੇ ਆ ਕਿ you can fool people for some time but not all the time. ਇਸੇ ਤਰ੍ਹਾਂ ਤੁਸੀਂ ਅੰਦਰੋਂ ਆਪਣੇ ਆਪ ਨੂੰ ਭਾਵੇਂ ਕਹਿ ਲਓ ਕਿ ਮੈਂ ਆਹ ਦੱਸ ਕੇ ਤੇ ਮੇਰੀ ਵਾਹ ਵਾਹ ਹੋ ਗਈ ਹੋ ਗਈ, ਅਸਲ ਵਿੱਚ ਇਹੀ ਹੈ ਕਿ ਭਰਮ ਆ ਸਾਨੂੰ ਇਸ ਚੀਜ਼ ਦਾ। ਜਿੱਦਾਂ ਜਸਪਿੰਦਰ ਭਾਜੀ ਨੇ ਇਹਨੂੰ ਮਾਇਆ ਦੇ ਨਾਲ ਜੋੜ ਕੇ, ਬਿਲਕੁਲ ਇਲੂਜਨ ਆ ਕਿ ਮੈਂ ਅਗਰ ਇਦਾਂ ਕਰਾਂਗਾ ਤੇ ਮੇਰੀ ਬਾਹਰ ਵੀ ਤੇ ਸਿਕਦਾਰੀ ਤੇ ਜਿੱਦਾਂ ਸਾਹਿਬ ਤੁਸੀਂ ਸ਼ਬਦ ਯੂਜ਼ ਕੀਤਾ, ਇਹ ਸਾਡੇ ਭਰਮ ਆ। ਜੇ ਇਹਦੇ ਵਿੱਚੋਂ ਨਿਕਲਾਂਗੇ, ਜਦ ਤੱਕ ਨਹੀਂ ਨਿਕਲਾਂਗੇ, ਸੱਚ ਨਾਲ ਨਹੀਂ ਜੁੜਾਂਗੇ, ਤੇ ਅਸੀਂ ਸਚਿਆਰੇ ਦੇ ਮਾਰਗ ਤੇ ਨਹੀਂ ਚੱਲ ਰਹੇ। ਜੇ ਚੱਲਾਂਗੇ ਤਾਂ ਹੀ ਸਾਡਾ ਕਲਿਆਣ ਹੋਣਾ, ਜਾਂ ਅਸੀਂ ਅੰਦਰੋਂ ਸੁੱਖ ਹੋਣਾ, ਸਟੇਬਲ ਹੋਣਾ ਔਰ ਇਹ ਜ਼ਿੰਦਗੀ ਦਾ ਲਾਹਾ ਲੈਣਾ। ਜ਼ਿੰਦਗੀ ਤੇ ਇਹੀ ਆ ਜਿੰਨੇ ਚਿਰ ਹੈਗੀ ਆ। ਜੇ ਇਹਨਾਂ ਗੱਲਾਂ ਵਿੱਚ ਹੀ ਫਸੇ ਰਹੇ, ਏਦਾਂ ਕੁਝ ਸੁਆਂਗ ਰਚਾਉਂਦੇ ਰਹੇ, ਤੇ ਕਿਹਨੂੰ ਇੰਪ੍ਰੈਸ ਕਰਨਾ ਆ? ਅੰਦਰੋਂ ਤੇ ਤੁਸੀਂ ਬਿਲਕ ਰਹੇ ਹੋ, ਹੈਨਾ। ਜਦੋਂ ਬੈਠੇ ਹੋ ਰਾਤ ਨੂੰ ਨੀਂਦ ਨਹੀਂ ਆਉਂਦੀ ਫਿਰ ਕਿ ਯਾਰ ਮੈਂ ਇਹ ਕੀ ਕਰ ਬੈਠਾ। ਜੋ ਇਦਾਂ ਦਾ ਜੇ ਮਹਿਸੂਸ ਕਰੇ ਤਾਂ ਜਿਹੜੇ ਬੰਦੇ ਮਹਿਸੂਸ ਨਹੀਂ ਕਰਦੇ, ਅਧਿਆਤਮਿਕਤਾ ਵੱਲ ਨਹੀਂ ਜਾਂਦੇ, ਸਚਿਆਰੇ ਨਹੀਂ ਬਣਨਾ ਚਾਹੁੰਦਾ, ਉਹਦੀ ਆਪਾਂ ਨਹੀਂ ਗੱਲ, ਗੁਰਬਾਣੀ ਉਹਦੀ ਗੱਲ ਨਹੀਂ ਕਰਦੀ। ਗੁਰਬਾਣੀ ਤੇ ਇਹ ਹੈ ਕਿ ਜੇ ਸੱਚ, ਜੇ ਕੋਈ ਜੇ ਕਿਸੇ ਨੂੰ ਜ਼ਰੂਰਤ ਆ ਤੇ ਦੇਖੋ ਗੁਰੂ ਨਾਨਕ ਸਾਹਿਬ ਉੱਥੇ ਪਹੁੰਚ ਕੇ ਉਹਨੂੰ ਸਮਝਾਇਆ, ਉਹ ਸੱਚ ਤੇ ਚੱਲਣ ਵਾਸਤੇ ਤਿਆਰ ਹੋ ਗਿਆ। ਕੋਡੇ ਰਾਸ਼ਿਕ ਰਾਖਸ਼ਿਕ ਦੀ ਹੈਗੀ ਆ ਸਾਡੇ ਕੋਲ ਐਗਜ਼ਾਮਪਲ। ਤੋ ਗੱਲ ਕਹਿਣ ਦਾ ਮਤਲਬ ਇਹੀ ਆ ਕਿ ਇਲਿਊਜ਼ਨ ਦੇ ਵਿੱਚ ਜਾਂ ਮਿਰਗ ਤ੍ਰਿਸ਼ਨਾ ਜਾਂ ਇਦਾਂ ਅਡੰਬਰ ਰਚਾ ਕੇ ਅਸੀਂ ਆਪਣੇ ਆਪ ਨੂੰ ਕੁਝ ਦਿਖਾਉਣਾ ਚਾਹੁੰਦੇ ਆ, ਜਦੋਂ ਕਿ ਅਸਲ ਵਿੱਚ ਨਹੀਂ ਹੁੰਦੇ, ਤੇ ਉਹਦੇ ਨਾਲ ਬੰਦਾ ਅੰਦਰੋਂ ਸੁਖੀ ਨਹੀਂ ਹੋ ਸਕਦਾ। ਭਾਵੇਂ ਦੋ ਚਾਰ ਬੰਦੇ ਤੁਹਾਡੇ ਨਾਅਰੇ ਲਾ ਦੇਣ, ਜੈ ਹੋ ਜੈ ਹੋ ਜੈ ਹੋ ਕਰਦੇ, ਜਿੰਦਾਬਾਦ ਕਰਦੇ। ਇੰਨੀ ਕੁ ਮੈਂ ਸਮਝਦੀ ਹਾਂ ਜੀ ਗੱਲ ਨੂੰ। Thank you.
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ ਤੁਸੀਂ ਭਾਵ ਦਿੱਤੇ ਆ, ਧੰਨਵਾਦ ਆ ਤੁਹਾਡਾ। ਬਿਲਕੁਲ ਇਹੋ ਹੀ ਆ ਵਿਚਾਰ ਜੋ ਗੁਰਬਾਣੀ ਦਾ ਆ ਕਿ ਬਾਹਰੋਂ ਅਸੀਂ ਲੋਕਾਂ ਨੂੰ ਬੇਵਕੂਫ ਬਣਾ ਸਕਦੇ ਹਾਂ, ਬਾਹਰੀ ਆਪਣੇ ਤੌਰ ਤੇ ਆਪਣੇ ਆਪ ਨੂੰ ਸਚਿਆਰਾ ਹੋਣ ਜੈਸਾ ਦਿਖਾ ਸਕਦੇ ਹਾਂ, ਸਾਧ ਬਣ ਕੇ, ਬਾਣਾ ਪਾ ਕੇ ਕੁਛ ਵੀ ਬਾਹਰੋਂ ਕਰ ਸਕਦੇ ਹਾਂ, ਪਰ ਅੰਦਰ ਉਹ ਕਹਿੰਦੇ ਉਧੜ ਜਾਏਗਾ ਖੋਟਾ ਢਬੂਆ ਨਦਰ ਸ਼ਰਾਫੀ ਆਇਆ। ਜਿਹੜੇ ਜਿਨ੍ਹਾਂ ਦੀ ਸ਼ਰਾਫਾਂ ਵਾਲੀ ਨਜ਼ਰ ਆ, ਜਿਨ੍ਹਾਂ ਦੀ ਪਾਰਖੂ ਨਜ਼ਰ ਆ, ਉਹਨਾਂ ਦੀ ਨਜ਼ਰ 'ਚ ਤੇਰਾ ਜਿਹੜਾ ਇਹ ਢੱਬ ਆ ਖੁੱਲ ਜਾਣਾ ਤੇ ਬਿਲਕੁਲ ਆ ਜਾਣਾ ਸਾਹਮਣੇ। ਠੀਕ ਹੈ, ਧੰਨਵਾਦ ਹੈ ਆਪ ਜੀ ਦਾ ਭਾਜੀ। ਅੱਗੇ ਕਰੀਏ ਜਸਵਿੰਦਰ ਸਿੰਘ ਜੀ, ਦੋ ਦੋ ਬੰਦ ਉਹ ਵੀ ਕਰ ਲਓ।
ਹਾਂਜੀ, ਅੱਗੇ ਗੁਰੂ ਸਾਹਿਬ ਰਹਾਉ ਤੋਂ ਬਾਅਦ ਸਮਝਾ ਰਹੇ ਨੇ, ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਨ ਬਿਧ ਤਰੀਐ ਰੇ, ਘੂਮਣ ਘੇਰ ਅਗਾਹ ਗਾਖੜੀ, ਗੁਰ ਸ਼ਬਦੀ ਪਾਰ ਉਤਰੀਐ ਰੇ। ਤ੍ਰੈ ਗੁਣ ਮਾਇਆ, ਮਾਇਆ ਨੂੰ ਤ੍ਰੈ ਗੁਣੀ ਦੱਸਿਆ ਹੈ। ਜਿਵੇਂ ਕਹਿੰਦੇ ਰਜਗੁਣ, ਤਮਗੁਣ, ਸਤਗੁਣ ਕਹੀਏ, ਇਹ ਤੇਰੀ ਸਭ ਮਾਇਆ। ਹੁਣ ਇਹ ਗੁਣ ਵੀ ਹੈਗੇ ਆ ਤੇ ਇਹਦੇ ਵਿੱਚੋਂ ਬ੍ਰਹਮ ਦੇ, ਚਲੋ ਬ੍ਰਹਮ ਦੀ ਬਣਾਈ ਹੋਈ ਹੈ, ਇਹਦੇ ਵਿੱਚੋਂ ਬਾਹਰ ਨਿਕਲਣਾ ਕਿਹੜੀ ਵਿਧੀ ਨਾਲ ਤਰਿਆ ਜਾਵੇ? ਗੁਰੂ ਸਾਹਿਬ ਇੱਥੇ ਇੱਕ ਸਵਾਲ ਵੀ ਸਮਝਾ ਰਹੇ ਨੇ ਸਾਨੂੰ। ਹੁਣ ਇਹਦੇ ਵਿੱਚੋਂ ਤਰਨਾ ਹੈ, ਗੁਣ ਵੀ ਨੇ ਇਹ, ਕਿਉਂ ਤਰਨਾ ਹੈ? ਜਿਵੇਂ ਕਹਿੰਦੇ ਤ੍ਰੈ ਗੁਣਾਂ ਵਿੱਚ ਸਹਿਜ ਨਾ ਪਾਈਐ, ਤ੍ਰੈ ਗੁਣ ਭਰਮ ਭੁਲਾਏ। ਤਿੰਨਾਂ ਗੁਣਾਂ ਕਰਕੇ ਸਾਨੂੰ ਟਿਕਾਉ ਨਹੀਂ ਆ ਰਿਹਾ, ਸਹਿਜ ਨਹੀਂ ਆ ਰਿਹਾ, ਮਨ ਭਟਕਣਾ ਦੇ ਵਿੱਚ ਪਿਆ ਹੋਇਆ ਤੇ ਸਾਨੂੰ ਭਰਮ ਦੇ ਵਿੱਚ ਭੁਲਾ ਰਹੇ ਨੇ ਤਿੰਨੇ ਗੁਣ। ਇਹਦੇ ਭਰਮਾਂ ਵਿੱਚੋਂ ਹੁਣ ਕਿਵੇਂ ਬਾਹਰ ਨਿਕਲ ਜਾਵੇ, ਇਹ ਮਾਇਆ ਵਿੱਚੋਂ ਕਿਵੇਂ ਪਾਰ ਪਾਇਆ ਜਾਵੇ? ਘੁੰਮਣ ਘੇਰ ਅਗਾਹ ਗਾਖੜੀ, ਇਹਦਾ ਬੜੀ ਘੁੰਮਣ ਘੇਰੀ ਦੇ ਵਿੱਚ ਪਿਆ ਹੋਇਆ, ਬੜੀ ਔਖੀ ਹੈ ਇਹ ਸੰਸਾਰ ਸਮੁੰਦਰ ਵਿੱਚੋਂ ਨਿਕਲਣਾ, ਮਾਇਆ ਵਿੱਚੋਂ ਨਿਕਲਣਾ। ਗੁਰ ਸ਼ਬਦੀ ਪਾਰ ਉਤਰੀਐ ਰੇ। ਗੁਰੂ ਸਾਹਿਬ ਨੇ ਅੱਗੇ ਸਮਝਾ ਦਿੱਤਾ ਕਿ ਜੇ ਇਹਨਾਂ ਵਿੱਚੋਂ ਨਿਕਲਣਾ ਤਾਂ ਕਿਵੇਂ ਬਾਹਰ ਪਾਰ ਨਿਕਲਿਆ ਪਾਇਆ ਪਾਇਆ ਜਾ ਸਕਦਾ ਇਹਦੇ ਵਿੱਚੋਂ। ਇਹ ਗੁਰੂ ਉਪਦੇਸ਼ ਭਰਮ ਕਾ ਨਾਸ, ਜੇ ਗੁਰੂ ਉਪਦੇਸ਼ ਨਾਲ ਜੁੜਾਂਗੇ, ਗੁਰ ਸ਼ਬਦਾਂ ਨਾਲ ਜੁੜਾਂਗੇ, ਤਾਂ ਅਸੀਂ ਇਸ ਮਾਇਆ ਦੇ ਬੰਧਨਾਂ ਵਿੱਚੋਂ, ਤ੍ਰੈ ਗੁਣਾ ਮਾਇਆ ਵਿੱਚੋਂ ਤਾਂ ਪਾਰ ਪਾ ਸਕਦੇ ਹਾਂ, ਨਹੀਂ ਤਾਂ ਇਹਦੇ ਵਿੱਚ ਹੀ ਘੁੰਮਣ ਘੇਰੀ 'ਚ ਪਏ ਹੋਏ ਹਾਂ। ਇਹ ਤਾਂ ਜਿਵੇਂ ਕਹਿੰਦਾ ਤੂੰ ਤਾਂ ਆਪੇ ਜਗ ਤੋਂ ਪਾਏ ਕੇ ਆਪੇ ਖੇਲ ਰਚਾਇਆ, ਤ੍ਰੈ ਗੁਣ ਆਪ ਸਿਰਜਿਆ ਮਾਇਆ ਮੋਹ ਵਧਾਇਆ, ਇਹਦਾ ਮਾਇਆ ਦਾ ਮੋਹ ਵਧਾਇਆ ਹੋਇਆ। ਇਸ ਕਰਕੇ ਗੁਰੂ ਸਾਹਿਬ ਨੇ ਇਹਦੇ ਵਿੱਚੋਂ ਹੁਣ ਸਾਨੂੰ ਪਾਰ ਉਤਾਰਨ ਵਾਸਤੇ ਨਾਲ ਦੀ ਨਾਲ ਸਵਾਲ ਕਰਕੇ ਨਾਲ ਦੀ ਜਵਾਬ ਵੀ ਦੇ ਦਿੱਤਾ। ਗੁਰ ਸ਼ਬਦੀ ਪਾਰ ਉਤਰੀਐ ਰੇ। ਕਹਿੰਦੇ ਗੁਰੂ ਸਾਹਿਬ ਕਹਿੰਦੇ ਜੇ ਘੁੰਮਣ ਘੇਰੀ ਵਿੱਚੋਂ ਬੜੀ ਔਖੀ ਜਿਹੜੀ ਸਾਡੇ ਵਾਸਤੇ ਪਾਰ ਇਹਦੇ ਪਾਣਾ ਹੋਇਆ, ਇਹ ਗੁਰੂ ਉਪਦੇਸ਼ ਦੁਆਰਾ ਇਹਨੂੰ ਪਾਰ ਪਾਇਆ ਜਾ ਸਕਦਾ, ਗੁਰੂ ਸ਼ਬਦਾਂ ਦੇ ਨਾਲ ਇਹਦੇ ਵਿੱਚੋਂ ਬਾਹਰ ਨਿਕਲਿਆ ਜਾ ਸਕਦਾ ਹੈ। ਹਾਂਜੀ, ਅੱਗੇ ਵੀ ਕਰਦਾ ਜੀ।
ਕਰੋ ਕਰੋ ਵੀਰ ਜੀ, ਕਰੋ।
ਖੋਜਤ ਖੋਜਤ ਖੋਜ ਵਿਚਾਰਿਓ, ਤਤ ਨਾਨਕ ਇਹ ਜਾਣਾ ਰੇ, ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਣਕ ਪਤਿਆਨਾ ਰੇ। ਗੁਰੂ ਸਾਹਿਬ ਕਹਿੰਦੇ ਖੋਜਤ ਖੋਜਤ ਖੋਜ ਵਿਚਾਰਿਓ, ਕਹਿੰਦੇ ਮੈਂ ਸਾਰੀ ਵਿਚਾਰ ਕਰਕੇ, ਚਾਹੇ ਉਹ ਕਿਸੇ ਗ੍ਰੰਥਾਂ ਦੇ ਵਿੱਚੋਂ ਕੀਤੀ ਆ, ਚਾਹੇ ਕਿਸੇ ਸਾਧ ਸੰਗਤ ਵਿੱਚ ਜੁੜ ਕੇ ਕਿਸੇ ਸਾਧ ਤੋਂ ਵਿਚਾਰ ਵਟਾਂਦਰਾ ਕੀਤਾ, ਸਾਰਿਆਂ ਵਿੱਚੋਂ ਕਹਿੰਦੇ ਤੱਤ ਦੀ ਗੱਲ ਮੈਨੂੰ ਇਹ ਮਿਲੀ ਹੈ ਜੋ ਸੰਸਾਰ ਦੀ ਸੱਚਾਈ ਹੈ, ਇਹ ਕਹਿੰਦੇ ਮੈਂ ਜਾਣੀ ਹੈ। ਸਿਮਰਤ ਨਾਮ ਨਾਮ ਨਿਰਮੋਲਕ, ਜੇਕਰ ਅਸੀਂ ਜਿਹੜਾ ਨਾਮ ਦਾ ਖਜ਼ਾਨਾ ਹੈ, ਜਿਹਦੀ ਕੋਈ ਕੀਮਤ ਨਹੀਂ ਸੰਸਾਰ ਵਿੱਚ ਪਾਈ ਜਾ ਸਕਦੀ, ਉਹਨੂੰ ਸਿਮਰਨ ਕਰਨ ਦੇ ਨਾਲ, ਉਹਨੂੰ ਯਾਦ ਕਰਨ ਦੇ ਨਾਲ, ਉਹਦੀ ਸਮਝ ਪ੍ਰਾਪਤ ਕਰਨ ਦੇ ਨਾਲ ਮਨ ਮਾਣਕ ਪਤਿਆਨਾ ਨੇ, ਜਿਹੜੇ ਵੀ ਮਨ ਨੇ ਇਸ ਗੁਰ ਉਪਦੇਸ਼ ਦੇ ਖਜ਼ਾਨੇ ਨੂੰ ਮੰਨ ਲਿਆ, ਜਾਣ ਲਿਆ, ਉਹ ਤਾਂ ਮਾਣਕ ਬਣ ਗਿਆ। ਫਿਰ ਉਹ ਸਮਝ ਲਓ ਵੀ ਅਹ ਮਾਣਕ ਹੁੰਦਾ ਬੜਾ ਕੀਮਤੀ, ਜਿਹਨੂੰ ਆਪਾਂ ਮੋਤੀ ਵੀ ਕਹਿ ਦਿੰਦੇ ਹਾਂ, ਹੀਰਾ ਵੀ ਕਹਿ ਦਿੰਦੇ ਹਾਂ। ਉਹ ਮਨ ਮਾਣਕ ਉਹਦਾ ਪਤਿਆਨਾ ਰੇ, ਉਹ ਫਿਰ ਉਹਦੇ ਵਿੱਚ ਹੀ ਜਿਹੜਾ ਉਹ ਭਰੋਸੇ ਦੇ ਨਾਮ ਦੇ ਗੁਣਾਂ ਦੇ ਨਾਲ, ਉਪਦੇਸ਼ ਦੇ ਨਾਲ ਹੀ ਉਹ ਉਹ ਜਿਹੜਾ ਉਹਦਾ ਮਨ ਜਿਹੜਾ ਸਮਝ ਲਓ ਵੀ ਉਹਦੇ 'ਚ ਪਰਚ ਜਾਂਦਾ, ਉਹਦੇ ਵਿੱਚ ਹੀ ਉਹਦਾ ਇੱਕਮਿਕ ਹੋ ਜਾਂਦਾ। ਜਿਨ੍ਹਾਂ ਨੇ ਵੀ ਗੁਰੂ ਉਪਦੇਸ਼ ਦੀ ਸੋਝੀ ਪ੍ਰਾਪਤ ਕੀਤੀ ਹੈ, ਉਹ ਮਨ ਵੀ ਫਿਰ ਹੀਰਾ ਹੀ ਬਣ ਜਾਂਦਾ, ਨਿਰਮੋਲਕ ਬਣ ਜਾਂਦਾ। ਜਿਨ੍ਹਾਂ ਨੇ ਇਸ ਗੁਰੂ ਉਪਦੇਸ਼ ਦੇ ਨਾਮ ਦੇ ਖਜ਼ਾਨੇ ਨਾਲ ਜਿਹੜੇ ਜੁੜੇ ਆ, ਉਹ ਫਿਰ ਇਸ ਘੁੰਮਣ ਘੇਰੀ ਵਿੱਚੋਂ ਬਾਹਰ ਨਿਕਲ ਕੇ ਨਾਮ ਪਦਾਰਥ ਦੀ ਸੋਝੀ ਪ੍ਰਾਪਤ ਕਰ ਲੈਂਦੇ ਨੇ, ਕਿਉਂਕਿ ਉਹ ਉਹਨਾਂ ਨੇ ਆਪਣੀ ਹਉਮੈ ਨੂੰ ਮਾਰ ਲਿਆ ਹੁੰਦਾ। ਅੰਤਰ ਤਤ ਗਿਆਨ ਹਉਮੈ ਮਾਰੇ, ਜਿਨ੍ਹਾਂ ਦੇ ਅੰਦਰ ਤਤ ਗਿਆਨ ਆ ਗਿਆ ਉਹ ਹਉਮੈ ਨੂੰ ਮਾਰ ਲੈਂਦੇ ਨੇ। ਨਾਮ ਪਦਾਰਥ ਨੌ ਨਿਧ ਪਾਵੈ, ਤ੍ਰੈ ਗੁਣ ਮੇਟ ਸਮਾਵਣਿਆ, ਉਹ ਤਿੰਨਾਂ ਗੁਣਾਂ ਨੂੰ ਖਤਮ ਕਰ ਦਿੰਦੇ ਨੇ ਤੇ ਉਹ ਸੱਚ ਦੇ ਵਿੱਚ ਹੀ ਸਮਾ ਜਾਂਦੇ ਨੇ, ਲੀਨ ਹੋ ਜਾਂਦੇ ਨੇ। ਹਾਂਜੀ।
ਜੀ ਜੀ ਵੀਰ ਜੀ, ਬਹੁਤ ਵਧੀਆ। ਹਾਂਜੀ ਭਾਜੀ ਜਗਦੀਸ਼ ਸਿੰਘ ਜੀ।
<laughs> ਦੇਖੋ ਜੀ, ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ। ਇਹ ਅਸੀਂ ਜਦੋਂ ਮੈਂ ਦੇਖ ਰਿਹਾ ਸੀ ਟੀਕਾ ਇੱਕ, ਉਹਦੇ ਵਿੱਚ ਹੈ ਕਿ ਪ੍ਰਮਾਤਮਾ ਨੇ ਕ੍ਰੀਏਟ ਕੀਤੀ ਹੈ ਮਾਇਆ। ਮਾਇਆ ਤੇ ਸਾਡਾ ਇਲੂਜਨ ਹੈ ਨਾ, ਮੈਂ ਜਿੱਦਾਂ ਸਮਝਦਾ ਹਾਂ ਕਿ ਸਾਡੀ ਸੋਚ ਹੈ ਨਾ ਕਿ ਜੇ ਉਹ ਅਸੀਂ ਨੁਕਤਾ ਸਮਝ ਲਈਏ ਮਾਇਆ ਦਾ ਕਿ ਮਾਇਆ ਇਹ ਮਾੜੇ ਮਾੜੀ ਸੋਚ ਵੀ ਮਾਇਆ ਆ, ਤੇ ਆ ਫਿਜ਼ੀਕਲ ਜੋ ਅਸੀਂ ਪਦਾਰਥ ਦੇਖਦੇ ਹਾਂ ਜਾਂ ਜਿਨ੍ਹਾਂ ਨੂੰ ਦੁਨਿਆਵੀ ਸੁੱਖ ਆਰਾਮ ਸਾਰਾ ਕੁਛ, ਲੇਕਿਨ ਆਰਾਮ ਠੀਕ ਆ, ਸਾਰੀਆਂ ਚੀਜ਼ਾਂ ਮਾਇਆ ਠੀਕ ਆ, ਜੇ ਉਹ ਦਸਾਂ ਨੋਹਾਂ ਦੀ ਕਮਾਈ ਜਿਹਨੂੰ ਅਸੀਂ ਕਹਿੰਦੇ ਆ, ਜਾਂ ਕਿਸੇ ਦਾ ਦਿਲ ਦੁਖਾਇਆ ਬਿਨਾਂ ਤੁਸੀਂ ਆਪਣਾ ਸਟੈਂਡਰਡ ਆਫ ਲਿਵਿੰਗ ਅੱਛਾ ਕਰ ਲੈਂਦੇ ਆ, ਤੇ ਉਹ ਮਾਇਆ ਨਹੀਂ ਹੈ।
ਹੂੰ।
ਲੇਕਿਨ ਅਸੀਂ ਉਸ ਮਾਇਆ ਦੀ ਗੁਰੂ ਸਾਹਿਬ ਗੱਲ ਕਰ ਰਹੇ ਆ ਜਿਹਦੇ ਨਾਲ ਤੂੰ ਅਗਾਂਹ ਦੀ ਅਗਾਂਹ ਇੰਨਾ ਕੁ ਮਿਲ ਗਿਆ, ਹੋਰ ਅੱਗੇ ਅੰਦਰ ਦੀ ਤ੍ਰਿਸ਼ਨਾ ਨਹੀਂ ਪੂਰੀ ਹੁੰਦੀ। ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਨ ਬਿਧ ਤਰੀਐ ਰੇ। ਉਹ ਇੱਕ ਸਮੁੰਦਰ ਵਿੱਚ ਜਦੋਂ ਤੁਸੀਂ ਜਿੱਦਾਂ ਏਦਾਂ ਦੇ ਖਿਆਲਾਂ ਵਿੱਚ ਉਲਝ ਜਾਂਦੇ ਹੋ ਜਾਂ ਕਿਸੇ ਪਾਸੇ ਤੁਹਾਨੂੰ ਨਜ਼ਰ ਨਹੀਂ ਆਉਂਦਾ ਜਾਂ ਕੋਈ ਕਿਨਾਰਾ ਨਜ਼ਰ, ਉਹਨੂੰ ਸਮੁੰਦਰ, ਭੈ ਦਾ ਸਮੁੰਦਰ ਜਾਂ ਉਹਨੂੰ ਇਹ ਇਹ ਗੱਲ ਸੰਬੰਧ ਉਹਦੇ ਨਾਲ ਫਿਜ਼ੀਕਲ ਕੁਝ ਐਗਜ਼ਾਮਪਲ ਜਾਂ ਸਿਮਲੀ ਸਾਨੂੰ ਦੇ ਕੇ ਸਮਝਾਇਆ ਹੈ ਕਿ ਸਮੁੰਦਰ ਦੇ ਵਿੱਚ ਘੁੰਮਣ ਘੇਰੀਆਂ ਜਦੋਂ ਪੈ ਜਾਂਦਾ ਬੰਦਾ, ਹੁਣ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣਾ ਕੀ ਹੈ। ਇਹ ਮਾਇਆ ਦਾ ਚੱਕਰ ਇਦਾਂ ਦਾ ਆ, ਇਲਿਊਜ਼ਨ ਹੈ ਨਾ, ਤੇ ਮੈਂ ਕੁਝ ਸਮਝਦਾ ਹੈ ਨਹੀਂ, ਤੇ ਉਹ ਕਿੱਦਾਂ ਉੱਤਰ ਸਕਦੀ ਹੈ, ਕਿੱਦਾਂ ਮੈਂ ਪਾਰ ਲੰਘ ਸਕਦਾ, ਇਹ ਉਹ ਹੁਣ ਅਗਲੇ ਪਾਸੇ ਜਾਣ ਵਾਲੀ ਗੱਲ ਨਹੀਂ ਹੈ। ਇੱਥੇ ਹੀ ਮੈਂ ਆਪਣੇ ਮਨ ਨੂੰ ਕੰਟਰੋਲ ਕਰਕੇ, ਮਨ ਜੀਤਾ ਜਗ ਜੀਤ, ਮਨ ਨੂੰ ਕੰਟਰੋਲ ਕਰਕੇ, ਸਮਝਾ ਕੇ, ਸਮਝ ਕੇ, ਗਿਆਨ ਦੇ ਨਾਲ, ਉਹਨੇ ਗੁਰੂ ਸਾਹਿਬ ਨੇ ਦੱਸਿਆ ਨਾ, ਘੁੰਮਣ ਘੇਰ ਅਹ ਅਗਾਹ ਅਗਾਖਰੀ ਗੁਰ ਸ਼ਬਦੀ ਪਾਰ ਉਤਾਰੀਐ ਰੇ। ਤੋ ਗੁਰ ਸ਼ਬਦੀ ਦਾ ਮਤਲਬ ਇਹੀ ਹੈ ਸ਼ਬਦ ਗਿਆਨ, ਗਿਆਨ ਦੇ ਨਾਲ ਇਸ ਨੁਕਤੇ ਨੂੰ ਸਮਝ ਕੇ, ਜਿੱਦਾਂ ਮੈਂ ਸ਼ੁਰੂ ਚ ਕਿਹਾ ਵਾ, ਨੁਕਤੇ ਨੂੰ ਸਮਝ ਕੇ ਅਸੀਂ ਕਿ ਕਿਉਂ ਮੈਂ ਇਦਾਂ ਕਰ ਰਿਹਾ, ਇਹਦਾ ਤੇ ਕੋਈ ਮਤਲਬ ਹੀ ਨਹੀਂ ਹੈ ਕੋਈ, ਇੱਥੇ ਹੀ ਹੈ ਜਿੰਨਾ ਚਿਰ ਆ ਮੈਂ ਕਰਕੇ ਸਭ ਕੁਝ ਛੱਡ ਜਾਣਾ ਆ, ਜਦੋਂ ਮੈਂ ਮਰ ਗਿਆ ਖਤਮ ਹੋ ਗਿਆ ਸਾਰੀ ਚੀਜ਼। ਬੱਚਿਆਂ ਨੇ ਜਿਨ੍ਹਾਂ ਨੇ ਮਿਹਨਤ ਕਰਨੀ ਉਹਨੇ ਆਪ ਕਰਨੀ ਕਰਨੀ ਹੈ, ਉਹਨਾਂ ਨੇ ਵੀ ਆਪਣੀ ਜ਼ਿੰਦਗੀ ਬਣਾਉਣੀ ਹੈ। ਅਸੀਂ ਕਈ ਇਦਾਂ ਦੀਆਂ ਇਲੂਜਨ 'ਚ ਪੈ ਜਾਂਦੇ ਹਾਂ, ਮੋਹ ਮਾਇਆ 'ਚ ਪੈ ਜਾਂਦੇ ਹਾਂ, ਮਾਇਆ ਨੂੰ ਮੋਹ ਦੇ ਨਾਲ। ਇਸੇ ਕਰਕੇ ਜਦੋਂ ਅਸੀਂ ਪਰਿਵਾਰਕ ਇਦਾਂ ਦੀਆਂ ਗੱਲਾਂ ਸੋਚਦੇ ਹਾਂ, ਕਰਦੇ ਹਾਂ, ਗਲਤ ਕੰਮ ਵੀ ਫਿਰ ਕਰਦੇ ਹਾਂ। ਸੋ ਇਹ ਇਦਾਂ ਦਾ ਇਹ ਸ਼ਬਦ ਬਹੁਤ ਮੈਨੂੰ ਕਰਿਆ। ਤੇ ਫਿਰ ਅੱਗੇ ਹੈ ਜੀ, ਖੋਜਤ ਖੋਜਤ ਖੋਜ ਵਿਚਾਰਿਓ। ਕਹਿੰਦੇ ਕਿ ਨਾਨਕ ਨੇ ਇਹ ਖੋਜਣ ਤੋਂ ਬਾਅਦ ਐਵੇਂ ਨਹੀਂ ਗੱਲ ਕਰ ਦਿੱਤੀ, ਸਾਰਾ ਐਕਸਪੀਰੀਅੰਸ ਕੀਤਾ, ਇੰਨਾ ਭ੍ਰਮਣ ਕੀਤਾ, ਇੰਨਾ ਉਹਨਾਂ ਨੇ ਥਾਂ ਥਾਂ ਤੇ ਜਾ ਕੇ ਗੱਲਾਂ ਬਾਤਾਂ, ਗੋਸ਼ਟੀਆਂ, ਗਿਆਨ, ਵੈਦ, ਸਾਰੇ ਤਰ੍ਹਾਂ ਦੇ ਗ੍ਰੰਥ ਜੋ ਮੌਜੂਦ ਸਨ, ਸਾਰੇ ਧਰਮਾਂ ਦੀਆਂ ਗੱਲਾਂ ਜੋ ਵੀ ਉੱਥੇ ਖਿੱਤੇ ਵਿੱਚ ਸਨ, ਸਮਝ ਕੇ ਫਿਰ ਇਹ ਗੱਲ ਕਰ ਰਹੇ ਨੇ। ਤੇ one tend to believe it. ਔਰ ਜਦੋਂ ਤੁਸੀਂ ਆਪਣੇ ਨਾਲ ਟਿਕਾ ਕੇ ਦੇਖਦੇ ਹੋ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ, ਮੈਨੂੰ ਬਹੁਤ ਲੱਗਦਾ ਕਿ ਉਹ ਸਮੁੰਦਰ ਵਾਂਗ ਤੁਸੀਂ ਜਾਂ ਡੂੰਘੇ ਪਾਣੀ ਵਿੱਚ ਜਿਹਦਾ ਪਤਾ ਹੀ ਨਹੀਂ ਕਿੱਧਰ ਨੂੰ ਜਾਣਾ, ਥੱਲੇ ਉੱਤੇ ਸਾਈਡ ਨੂੰ, ਤੇ ਇਹ ਇੱਦਾਂ ਤੁਸੀਂ ਉਹ ਘੁੰਮਣ, ਉਹ ਫਿਰ ਜ਼ਿੰਦਗੀ ਨਹੀਂ ਹੈ ਕੋਈ, ਉਹ ਅਡੋਲ ਅਵਸਥਾ ਨਹੀਂ ਹੈ, ਉਹ ਤੁਸੀਂ ਅੰਦਰੋਂ ਖੁਸ਼ ਨਹੀਂ ਹੈ। ਜੇ ਤੁਸੀਂ ਨਹੀਂ ਖੁਸ਼, ਤੁਹਾਡਾ ਪਰਿਵਾਰ ਵੀ ਨਹੀਂ, ਤੁਹਾਡਾ ਸਾਥ ਵੀ ਨਹੀਂ ਖੁਸ਼, ਤੇ ਆਸੇ ਪਾਸੇ ਵੀ ਤੁਸੀਂ ਖੁਸ਼ੀ ਵੰਡਣ ਦੀ ਬਜਾਏ ਇੱਕ ਅੱਛੇ ਮਨੁੱਖ ਦੀ ਤਰ੍ਹਾਂ ਬਿਹੇਵ ਕਰਨ ਦੀ ਜਾਂ ਅੱਛੇ ਮਨੁੱਖ ਦਾ ਵਰਤਾਰਾ ਦਿਖਾਉਣ ਦੀ ਬਜਾਏ ਤੁਸੀਂ ਉਹ ਆਪਣੇ ਆਪ 'ਚ ਹੀ ਬਸ ਲੱਗੇ ਰਹਿੰਦੇ ਆ ਤੇ ਅੰਦਰੋਂ ਖੁਸ਼ੀ ਨਹੀਂ ਹੈ ਤੇ ਕੁਝ ਵੀ ਨਹੀਂ ਹੈ, ਮੇਰੀ ਲਾਈਫ ਬੇਕਾਰ ਹੈ। Thank you ਜੀ, thank you.
ਹਾਂਜੀ ਭਾਜੀ, ਬਿਲਕੁਲ, ਬਹੁਤ ਵਧੀਆ। ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਇਹ ਵਿਚਾਰ ਨਾ ਮੈਨੂੰ ਲੱਗਦਾ ਜਿੱਦਾਂ ਪ੍ਰਚਲਿਤ ਲਿਆ ਆ, ਲੋਕੀ ਕਹਿੰਦੇ ਆ ਪਰਮਾਤਮਾ ਨੇ ਮਾਇਆ ਬਣਾਈ ਆ, ਤੇ ਇਹ ਉਧਰੋਂ ਆਉਣ ਡਿਆ, ਸਾਡਾ ਇਹ ਨੀਗਾ। ਤੇ ਸਾਡੇ ਤੇ ਇਹ ਹੈ ਮਾਇਆ ਜਿੱਤ ਹਰ ਵਿਸਰੇ, ਜਦੋਂ ਸੱਚ ਨਾਲੋਂ ਵਿਸਰ ਜਾਵੇ ਬੰਦਾ, ਉਹ ਮਾਇਆ ਉਦੋਂ ਮਾਇਆ ਆ। ਤੇ ਇਹ ਆਪਣਾ ਵਿਚਾਰ ਗੁਰਬਾਣੀ ਨੇ ਤੇ ਡੈਫੀਨੇਸ਼ਨ ਹਰ ਚੀਜ਼ ਦੀ ਦਿੱਤੀ ਹੈ, ਬਹੁਤ ਵਧੀਆ ਤੁਸੀਂ ਕਿਹਾ। ਤੇ ਕਹੋ ਕਵਣ ਬਿਧ ਤਰੀਏ ਰੇ ਘੁੰਮਣ ਘੇਰ, ਤੁਸੀਂ ਜਿੱਦਾਂ ਕਿਹਾ ਵੀ ਜਿੱਥੇ ਵੀ ਇਲੂਜ਼ਨ ਪੈਦਾ ਹੋ ਜਾਣ ਤੇ ਸਾਡੇ ਕੋਲ ਅੱਗੇ ਗੁਰ ਨਾ ਹੋਵੇ, ਸਾਡੇ ਕੋਲ ਸੱਚ ਦੀ ਸੋਝੀ ਨਾ, ਗਿਆਨ ਨਾ ਹੋਵੇ, ਸਾਡੇ ਕੋਲ ਉੱਥੇ ਤਕਨੀਕ ਨਾ ਹੋਵੇ, ਉੱਥੇ ਆਪਾਂ ਘੁੰਮਣ ਘੇਰੀ 'ਚ ਫਸੇ ਹੋਏ ਆ ਤੇ ਕਿਨਾਰਾ ਨਹੀਂ ਮਿਲ ਰਿਹਾ, ਬਾਹਰ ਨਹੀਂ ਹੋ ਰਹੇ, ਕਾਮਯਾਬ ਨਹੀਂ ਹੋ ਰਹੇ ਭਾਜੀ ਮਨੁੱਖਤਾ ਦੇ ਕਿਸੇ ਵੀ ਸਫ਼ਰ ਦੇ ਵਿੱਚ, ਰਾਹ ਦੇ ਵਿੱਚ। ਉੱਥੇ ਕਹਿੰਦੇ ਆ ਫਿਰ ਕੀ ਹੁੰਦਾ ਵੀ ਗੁਰ ਸ਼ਬਦੀ ਪਾਰ, ਗੁਰੂ ਦੇ ਸ਼ਬਦ ਦੁਆਰਾ, ਗੁਰੂ ਦੇ ਉਪਦੇਸ਼ ਦੁਆਰਾ, ਗੁਰੂ ਗਿਆਨ ਦੇ ਨਾਲ, ਜਿਹੜਾ ਗੁਰੂ ਸਾਡਾ ਗਿਆਨ ਆ ਉਹ ਉਸੇ ਉਪਦੇਸ਼ ਦੇ ਰਾਹੀਂ ਕਹਿ ਦਿੰਦੇ ਆ ਜਿੱਥੋਂ ਵੀ ਗੁ- ਕਿਉਂਕਿ ਉਹ ਸਮੇਂ ਦਾ ਗੁਰ ਹੋਏਗਾ ਨਾ, ਜਿਹੜਾ ਉੱਥੇ ਸਬਜੈਕਟ ਹੋਏਗਾ ਉਹਦਾ ਜੋ ਗੁਰ ਹੋਏਗਾ ਉਹਦੇ ਦੁਆਰਾ ਤਰਿਆ ਜਾਣਾ, ਉਹ ਉਸ ਉਪਦੇਸ਼ ਦੇ ਰਾਹੀਂ ਤਰਿਆ ਜਾਣਾ। ਖੋਜਤ ਖੋਜਤ ਖੋਜ ਵਿਚਾਰਿਓ ਤਤ ਨਾਨਕ ਇਹ ਜਾਣਾ। ਜਿਨ੍ਹਾਂ ਨੇ ਖੋ- ਖੋਜਦਿਆਂ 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 ਸੱਚ ਦੀ ਸਮਝ ਪ੍ਰਾਪਤ ਕਰ ਲਈ ਹੈ, ਸੱਚ ਸਮਝ ਲਿਆ ਤੇ ਉਹ ਇਹ ਤੱਤ ਜਾਣ ਲਿਆ, ਇਹ ਵਾਲਾ ਸਾਰ ਸਮਝ ਲਿਆ ਵੀ ਸ੍ਰਿਸ਼ਟੀ ਅਸਲ ਵਿੱਚ ਜਿਹੜਾ ਜੀਵਨ ਆ, ਇੱਥੇ ਕੋਈ ਉਹੋ ਜਿਹਾ ਸਮ- ਸਾਰ ਸਮੁੰਦਰ ਨਹੀਂ ਹੈ, ਕੋਈ ਰੱਬ ਦੀ ਪੈਦਾ ਕੀਤੀ ਤਾਂ ਹੀ ਕਹਿ ਦਿੰਦੇ ਨੇ ਮਾਇਆ ਵੀ ਰੱਬ ਨੇ ਬਣਾਈ ਹੈ ਜੀ, ਇੱਥੋਂ ਬਚ ਨਹੀਂ ਸਕਦੇ ਜੀ। ਲਓ ਜੀ, ਅ, ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਸਿਮਰਤ ਨਾਮ ਨਿਧਾਨ ਨਿਰਮੋਲਕ ਮਨ, ਮਨ ਮਾਨਕ ਬਣ ਜਾਂਦਾ ਆ ਜਦੋਂ ਨਾਮ ਨਿਧਾਨ ਰਾਮ ਰੂਪੀ ਖਜ਼ਾਨੇ, ਨਿਰਮੋਲਕ ਖਜ਼ਾਨੇ ਨਾਲ ਜੁੜ ਜਾਂਦੇ ਆ ਤੇ ਫਿਰ ਕੀ ਹੁੰਦਾ ਹੈ? ਮਨ ਪਤੀਜ ਜਾਂਦਾ ਆ, ਮਨ ਜਿਹੜਾ ਸੱਚ ਦੇ ਨਾਲ ਟਿਕ ਜਾਂਦਾ ਆ, ਸੱਚ ਦੇ ਨਾਲ ਗਿੱਝ ਜਾਂਦਾ ਹੈ। ਧੰਨਵਾਦ ਭਾਜੀ ਸਾਰਿਆਂ ਦਾ, ਬਹੁਤ ਵਧੀਆ ਵਿਚਾਰ। ਕਿਸੇ ਵੀਰ ਨੇ ਹੋਰ ਵਿਚਾਰ ਕਰਨੀ ਹੋਵੇ ਤਾਂ ਕਰ ਲਓ, ਆਪਾਂ ਸਮਾਪਤੀ ਕਰਦੇ ਹਾਂ। ਕੋਈ ਸਵਾਲ ਹੋਵੇ ਜਾਂ ਵਿਚਾਰ ਹੋਵੇ ਤੇ ਜਸਵਿੰਦਰ ਸਿੰਘ ਜੀ ਦੱਸੋ, ਕਰੀਏ ਸਮਾਪਤੀ? ਸਮਾਪਤੀ ਕਰਦੇ ਹਾਂ ਜੀ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਰ ਹੁਣ ਵਿਚਾਰ ਦੇ ਰਹੇ ਨੇ ਜਾਂ ਸੁਣ ਰਹੇ ਨੇ, ਜਿਹੜੇ ਬਾਅਦ ਚ ਵੀ ਸੁਣਨਗੇ ਉਹਨਾਂ ਦਾ ਵੀ ਧੰਨਵਾਦ।
ਜੀ।
ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।